ਤੇ punjab ਦੇ ਵਿੱਚ 13 ਸੀਟਾਂ ਕਹਿੰਦੇ ਸੀ ਭਗਵੰਤ ਮਾਨ ਸਿੰਘ ਮਾਨ ਕਿ 13 ਸੀਟਾਂ punjab ਦੇ ਵਿੱਚੋਂ ਜਿੱਤੀਆਂ ਜਾਣਗੀਆਂ, ਉਹ ਤਿੰਨ ਰਹਿ ਗਈਆਂ। ਉਹ ਕੀ ਕਾਰਨ ਮਹਿਸੂਸ ਕਰਦੇ ਹੋ? ਕੋਈ ਇਹਦੇ ਬਾਰੇ ਐਨਾਲਿਸਿਸ ਕੀਤਾ?
ਔਰ ਇਹਦੇ ਤੇ ਪਾਰਟੀ ਆਲਰੇਡੀ ਪੂਰਾ ਇੱਕ ਮੰਥਨ ਕਰ ਰਹੀ ਹੈ, ਫੀਡਬੈਕ ਲੈ ਰਹੀ ਹੈ ਹਰ ਹਲਕੇ ਤੋਂ, ਹਰੇਕ ਵਰਕਰ ਤੋਂ, ਹਰੇਕ ਲੀਡਰ ਤੋਂ।
ਮਾਲਵਿੰਦਰ ਸਿੰਘ ਕੰਗ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੂੰ ਜਦੋਂ ਪੁੱਛਿਆ ਕਿ punjab ਸਮੇਤ ਪੂਰੇ ਭਾਰਤ ਵਿੱਚ ਇਹ ਚਰਚਾ ਹੈ ਕਿ ਬੀਜੇਪੀ ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਨੂੰ ਆਮ ਆਦਮੀ ਪਾਰਟੀ ਦੇ ਤਿੰਨੋਂ ਐਮਪੀ ਬੀਜੇਪੀ ਵਿੱਚ ਸ਼ਾਮਲ ਕਰਾਉਣ ਲਈ ਚਰਚਾ ਹੈ, ਤਾਂ ਕੰਗ ਨੇ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੇ ਨਾਲ ਹਾਂ। ਜਦੋਂ ਪੁੱਛਿਆ ਕਿ punjab ਦੀਆਂ 13 ਸੀਟਾਂ ਵਿੱਚੋਂ ਤਿੰਨ ਕਿਉਂ ਰਹਿ ਗਈਆਂ, ਤਾਂ ਉਹਨਾਂ ਕਿਹਾ ਕਿ ਅਸੀਂ ਆਤਮ ਪੜਚੋਲ ਜ਼ਰੂਰ ਕਰਾਂਗੇ ਕਿ ਸਾਡੇ ਤੋਂ ਕਮੀ ਕਿੱਥੇ ਰਹਿ ਗਈ। ਭਗਵੰਤ ਮਾਨ ਨੇ ਕਿਹਾ ਸੀ ਕਿ ਜੇਕਰ ਮੈਂ ਖਰੇ ਕੰਮ ਕੀਤੇ ਹੋਣਗੇ ਤਾਂ ਮੈਨੂੰ ਵੋਟ ਪਾ ਦਿਓ, ਨਹੀਂ ਮੈਂ ਵੋਟ ਮੰਗਣ ਨਹੀਂ ਆਵਾਂਗਾ। ਅੱਜ ਫਿਰ ਕਿਉਂ ਵੋਟਾਂ ਮੰਗਣ ਦੀ ਜ਼ਰੂਰਤ ਪੈ ਗਈ, ਤਾਂ ਕੰਗ ਨੇ ਕਿਹਾ ਕਿ ਲੋਕਾਂ ਦਾ ਪੂਰੀ ਤਰ੍ਹਾਂ ਵਿਸ਼ਵਾਸ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਹੈ। ਜਲੰਧਰ ਦੀ ਉਪ ਚੋਣ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਾਂਗੇ।
ਜਲੰਧਰ ਦੇ ਵਿੱਚ ਜਿਹੜੀ ਆ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਤੁਸੀਂ ਜਿਹੜਾ ਉਮੀਦਵਾਰ ਉਤਾਰਿਆ ਉਹਦੀ ਕਿਹੋ ਜਿਹੀ ਤੁਸੀਂ ਉੱਥੇ ਮਹਿਸੂਸ ਕਰਦੇ ਹੋ ਕਿ ਉਹ ਜਿੱਤ ਪ੍ਰਾਪਤ ਕਰ ਲੈਣਗੇ?
ਦੇਖੋ, ਗੱਲ ਇਹ ਆ ਵੀ ਆਮ ਆਦਮੀ ਪਾਰਟੀ ਕੰਮਾਂ ਦੀ ਰਾਜਨੀਤੀ ਕਰਦੀ ਹੈ। ਸਫਲਤਾ ਅਸਫਲਤਾ ਪਰਮਾਤਮਾ ਦੇ ਹੱਥ 'ਚ ਹੈ ਔਰ ਪਿਛਲੇ 2.5 ਸਾਲਾਂ 'ਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਬਹੁਤ ਬਿਹਤਰ ਤਰੀਕੇ ਨਾਲ ਲੋਕ ਹਿੱਤ ਵਿੱਚ ਫੈਸਲੇ ਲਏ ਆ, ਕੰਮ ਕੀਤੇ ਆ। ਅਸੀਂ ਉਹਨਾਂ ਦੇ ਆਧਾਰ ਤੇ ਹੀ, ਕਾਰਗੁਜ਼ਾਰੀਆਂ ਦੇ ਆਧਾਰ ਤੇ ਹੀ ਜਿਹੜਾ ਬਾਈ ਇਲੈਕਸ਼ਨ ਜਲੰਧਰ ਦਾ ਹੋ ਰਿਹਾ, ਜਿੱਥੇ ਸਾਡੇ ਕੈਂਡੀਡੇਟ ਜਿਹੜੇ ਆ ਪਾਰਟੀ ਨੇ ਅਨਾਉਂਸ ਕਰਤੇ ਆ ਭਗਤ ਜੀ, ਔਰ ਉਹਨਾਂ ਦੀ ਅਗਵਾਈ 'ਚ, ਭਗਵੰਤ ਮਾਨ ਜੀ ਦੀ ਰਹਿਨੁਮਾਈ 'ਚ ਜਿਹੜੀ ਹੈ ਇਲੈਕਸ਼ਨ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ।
ਤੇ punjab ਦੇ ਵਿੱਚ 13 ਸੀਟਾਂ ਕਹਿੰਦੇ ਸੀ ਭਗਵੰਤ ਮਾਨ ਸਿੰਘ ਮਾਨ ਕਿ 13 ਸੀਟਾਂ punjab ਦੇ ਵਿੱਚੋਂ ਜਿੱਤੀਆਂ ਜਾਣਗੀਆਂ, ਉਹ ਤਿੰਨ ਰਹਿ ਗਈਆਂ। ਉਹ ਕੀ ਕਾਰਨ ਮਹਿਸੂਸ ਕਰਦੇ ਹੋ? ਕੋਈ ਇਹਦੇ ਬਾਰੇ ਐਨਾਲਿਸਿਸ ਕੀਤਾ?
ਦੇਖੋ, ਮੈਂ ਇਹ ਗੱਲ ਵਾਰ-ਵਾਰ ਕਹੀ ਹੈ ਵੀ punjab ਦੇ ਕਿਸੇ ਵੀ ਕੋਨੇ ਚਲੇ ਜਾਓ ਤੁਸੀਂ, ਅਬੋਹਰ ਤੋਂ ਲੈ ਕੇ ਅੰਮ੍ਰਿਤਸਰ ਤੱਕ, ਮੋਹਾਲੀ ਤੋਂ ਲੈ ਕੇ ਤੁਸੀਂ ਚਾਹੇ ਬਠਿੰਡਾ ਚਲੇ ਜਾਓ, ਲੁਧਿਆਣਾ, ਜਲੰਧਰ, ਭਗਵੰਤ ਮਾਨ ਜੀ ਦੀ ਬਤੌਰ ਮੁੱਖ ਮੰਤਰੀ ਜਿਹੜੀ ਕਾਰਗੁਜ਼ਾਰੀ ਹੈ, ਲੋਕਪ੍ਰਿਯਤਾ ਹੈ, ਉਹ ਵਧੀ ਆ, ਘਟੀ ਨਹੀਂ ਹੈ ਔਰ ਲੋਕਾਂ ਦੀ ਭਰੋਸੇਯੋਗਤਾ ਵੀ ਮਾਨਯੋਗ ਮੁੱਖ ਮੰਤਰੀ ਜੀ ਤੇ ਵਧੀ ਹੈ। ਲੇਕਿਨ ਇਹ ਸੱਚਾਈ ਹੈ ਕਿ ਜੋ ਸਾਡੀਆਂ ਉਮੀਦਾਂ ਸੀ ਉਹਦੇ ਹਿਸਾਬ ਨਾਲ ਸੀਟਾਂ ਨਹੀਂ ਦਿੱਤੀਆਂ ਔਰ ਇਹਦੇ ਤੇ ਪਾਰਟੀ ਆਲਰੇਡੀ ਪੂਰਾ ਇੱਕ ਮੰਥਨ ਕਰ ਰਹੀ ਹੈ, ਫੀਡਬੈਕ ਲੈ ਰਹੀ ਹੈ ਹਰ ਹਲਕੇ ਤੋਂ, ਹਰੇਕ ਵਰਕਰ ਤੋਂ, ਹਰੇਕ ਲੀਡਰ ਤੋਂ ਔਰ ਜਦੋਂ ਤਮਾਮ ਫੀਡਬੈਕ ਆਊਗਾ, ਕੀ ਕਮੀਆਂ ਰਹੀਆਂ, ਕਿ ਕਿਉਂ ਅਸੀਂ 13 ਦੀਆਂ 13 ਸੀਟਾਂ ਨਹੀਂ ਜਿੱਤ ਸਕੇ, ਉਹਦੇ ਤੇ ਜ਼ਰੂਰ ਜਿਹੜੀ ਆ ਵਿਆਪਕ ਚਰਚਾ ਦੇ ਬਾਅਦ ਕੁਝ ਅਸਲ 'ਚ ਅਸਲੀ ਮਾਇਨੇ 'ਚ ਕਿਹਾ ਜਾ ਸਕਦਾ।
ਇੱਕ punjab ਦੇ ਵਿੱਚ ਚਰਚਾ ਛਿੜੀ ਹੋਈ ਹੈ ਕਿ ਰਵਨੀਤ ਸਿੰਘ ਬਿੱਟੂ ਨੂੰ ਜਿਹੜੇ ਤਿੰਨ ਆਮ ਆਦਮੀ ਪਾਰਟੀ ਦੇ ਐਮਪੀ ਜਿੱਤੇ ਹੈ, ਉਹਨਾਂ ਦੇ ਵਿੱਚ ਤੁਸੀਂ ਵੀ ਹੋ, ਕਿ ਉਹ ਬੀਜੇਪੀ ਦੇ ਵਿੱਚ ਲੈ ਕੇ ਜਾਣਗੇ?
ਦੇਖੋ, ਐਵੇਂ ਅਟਕਲਾਂ ਲਾਈ ਜਾਣ, ਜੋ ਮਰਜ਼ੀ ਹੈ, ਲੇਕਿਨ ਅਸੀਂ ਡਟ ਕੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜਿਹੜੇ ਸਾਡੇ ਸੀਐਮ ਹੈ punjab ਦੇ ਔਰ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆਮ ਆਦਮੀ ਪਾਰਟੀ ਡਟ ਕੇ ਖੜੇ ਔਰ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਲੰਟੀਅਰ ਦੇ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ, ਆਪਣੇ ਲੀਡਰਾਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਉਤਾਰ ਚੜ੍ਹਾਅ ਹੁੰਦੇ ਰਹਿੰਦੇ ਆ, ਐਸੀ ਕੋਈ ਵੱਡੀ ਗੱਲ ਨਹੀਂ। ਆਉਣ ਵਾਲੇ ਟਾਈਮ 'ਚ ਦੇਖਿਓ ਤੁਸੀਂ, 27 'ਚ ਭਗਵੰਤ ਮਾਨ ਜੀ ਦੀ ਅਗਵਾਈ ਸਰਕਾਰ ਰਿਪੀਟ ਕਰੂਗੀ ਔਰ ਲੋਕ ਸਭਾ 'ਚ ਵੀ ਆਉਣ ਵਾਲੇ ਸਮੇਂ 'ਚ ਅਸੀਂ ਆਪਣਾ ਸੁਧਾਰ ਕਰਾਂਗੇ।
ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਗੱਲ ਕਹੀ ਸੀ, ਜੇ ਮੈਂ ਚੰਗੇ ਕੰਮ ਕੀਤੇ ਹੋਣਗੇ ਤਾਂ ਲੋਕ ਮੈਨੂੰ ਵੋਟ ਪਾ ਦੇਣ, ਮੈਂ ਕਿਸੇ ਤੋਂ ਵੋਟ ਨਹੀਂ ਮੰਗਣ ਜਾਵਾਂਗਾ। ਅੱਜ ਭਗਵੰਤ ਸਿੰਘ ਮਾਨ ਹੋਣੀ ਉਹ ਵੋਟਾਂ ਮੰਗਣ ਜਾ ਰਹੇ ਆ, ਕੀ ਕਾਰਨ ਹੈ ਕਿ ਉਹ ਕੋਈ ਚੰਗੇ ਕੰਮ ਨਹੀਂ ਕਰ ਸਕੀ ਆਮ ਆਦਮੀ ਪਾਰਟੀ?
ਆਲਰੇਡੀ ਤੁਹਾਨੂੰ ਕਹਿ ਚੁੱਕਿਆ ਕਿ ਜਦੋਂ ਭਗਵੰਤ ਮਾਨ ਜੀ ਦੀ ਗੱਲ ਆਉਂਦੀ ਹੈ, ਤੁਸੀਂ punjab ਦੇ ਕਿਸੇ ਕੋਨੇ 'ਚ ਵੀ ਚਲੇ ਜਾਓ, ਮੀਡੀਆ ਦੇ ਸਾਥੀ ਸਾਡੇ, ਉਹਨਾਂ ਦੀ ਲੋਕਪ੍ਰਿਯਤਾ ਵਧੀ ਆ, ਘਟੀ ਨਹੀਂ ਹੈ। ਔਰ ਹਾਰ ਜਿੱਤ ਦੇ ਕਈ ਐਸਪੈਕਟ ਹੁੰਦੇ ਆ, ਕਈ ਕਾਰਨ ਹੁੰਦੇ ਆ। ਉਹਨਾਂ ਤੇ ਪਾਰਟੀ ਆਲਰੇਡੀ ਵਿਆਪਕ ਚਰਚਾ ਕਰ ਰਹੀ ਹੈ, ਉਸ ਤੋਂ ਬਾਅਦ ਹੀ ਅੱਗੇ ਕਹਾਂਗੇ। ਲੇਕਿਨ ਕੰਮਾਂ ਦੇ ਆਧਾਰ ਤੇ ਆਮ ਆਦਮੀ ਪਾਰਟੀ ਅੱਗੇ ਵਧਦੀ ਹੈ। ਪਹਿਲਾਂ ਵੀ ਇਹ ਕੰਮਾਂ ਦੇ ਆਧਾਰ ਤੇ ਵੋਟ ਮੰਗੀ ਹੈ, ਤਾਂ ਵੀ।